ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਕਮਾਲ ਦੀ ਕਿਤਾਬ ਜਿਸ ਦਾ ਨਾਮ ਹੈ The Power of Now। ਜੋ ਕੁਝ ਹੈ ਉਹ ਹੁਣੇ ਇਸ ਮੂਮੈਂਟ ਵਿੱਚ ਹੈ, right now, right now. Eckhart Tolle ਨੇ ਕਿਤਾਬ ਨੂੰ ਲਿਖਿਆ ਹੈ। ਉਹਨਾਂ ਦੀ ਕਹਾਣੀ ਜੇਕਰ ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨ ਰਹਿੰਦੇ ਸਨ, ਡਿਪਰੈਸਡ ਰਹਿੰਦੇ ਸਨ। ਜਦੋਂ ਉਹ ਉਨੱਤੀ ਸਾਲ ਦੇ ਸਨ ਤਾਂ ਅਕਸਰ ਅੱਧੀ ਰਾਤ ਨੂੰ ਉਹਨਾਂ ਦੀ ਨੀਂਦ ਖੁੱਲ੍ਹ ਜਾਂਦੀ ਅਤੇ ਉਹ ਫੀਲ ਕਰਦੇ ਸਨ ਕਿ ਜ਼ਿੰਦਗੀ ਬੇਕਾਰ ਹੈ। ਉਹਨਾਂ ਨੂੰ ਲੱਗਦਾ ਸੀ ਕਿ ਜਿਉਣ ਦਾ ਹੁਣ ਕੋਈ ਮਤਲਬ ਹੀ ਨਹੀਂ ਹੈ। ਇੱਕ ਰਾਤ ਗਹਿਰੀ ਉਦਾਸੀ ਵਿੱਚ ਉਹਨਾਂ ਨੇ ਸੋਚਿਆ ਕਿ ਹੁਣ ਸਭ ਕੁਝ ਛੱਡ ਕੇ ਕਿਤੇ ਖੋ ਜਾਣਾ ਚਾਹੁੰਦਾ ਹਾਂ, ਪਰ ਅਗਲੇ ਦਿਨ ਸਵੇਰੇ ਜਦੋਂ ਉਹਨਾਂ ਦੀ ਨੀਂਦ ਖੁੱਲ੍ਹੀ ਤਾਂ ਉਹਨਾਂ ਨੇ ਖਿੜਕੀ ਤੋਂ ਬਾਹਰ ਇੱਕ ਛੋਟੀ ਜਿਹੀ ਚਿੜੀ ਦੇ ਚਹਿਚਾਹਟ ਨੂੰ ਸੁਣਿਆ, ਸੂਰਜ ਦੀ ਰੋਸ਼ਨੀ ਨੂੰ ਮਹਿਸੂਸ ਕੀਤਾ। ਇਸ ਐਕਸਪੀਰੀਅੰਸ ਨੇ ਉਹਨਾਂ ਦੀ ਲਾਈਫ ਨੂੰ ਬਦਲ ਦਿੱਤਾ। ਉਹ ਛੋਟੇ-ਛੋਟੇ ਮੂਮੈਂਟ ਵਿੱਚ ਹੈਪੀਨੈਸ ਲੱਭਣ ਲੱਗੇ, ਜਿਵੇਂ ਦਰੱਖਤ, ਹਵਾ, ਸੂਰਜ ਦੀ ਰੋਸ਼ਨੀ। ਜਦੋਂ ਲੋਕ ਉਹਨਾਂ ਨਾਲ ਗੱਲਾਂ ਕਰਦੇ ਤਾਂ ਪੁੱਛਦੇ ਕਿ ਤੁਹਾਡੀ ਹੈਪੀਨੈਸ ਦਾ ਸੀਕਰੇਟ ਕੀ ਹੈ, ਤਾਂ ਉਹ ਕਹਿੰਦੇ ਕਿ ਹੈਪੀਨੈਸ ਤੁਹਾਡੇ ਅੰਦਰ ਹੈ, ਬਸ ਤੁਹਾਡੇ ਦਿਮਾਗ ਵਿੱਚ ਬਹੁਤ ਸ਼ੋਰ ਹੈ ਜੋ ਤੁਹਾਨੂੰ ਇਸ ਨੂੰ ਮਹਿਸੂਸ ਨਹੀਂ ਕਰਨ ਦਿੰਦਾ। ਉਹ ਫੀਲ ਕਰਨ ਲੱਗੇ ਕਿ ਉਹਨਾਂ ਦੀਆਂ ਗੱਲਾਂ ਹੁਣ ਕਿਸੇ ਸਪਿਰਚੁਅਲ ਟੀਚਰ ਦੀ ਤਰ੍ਹਾਂ ਹੋਣ ਲੱਗੀਆਂ ਹਨ। ਉਹ ਕਹਿੰਦੇ ਕਿ ਆਪਣੇ ਮਾਨਸਿਕ ਸ਼ੋਰ ਨੂੰ ਸ਼ਾਂਤ ਕਰਨਾ ਅਤੇ ਪ੍ਰੈਜ਼ੈਂਟ ਮੂਮੈਂਟ ਵਿੱਚ ਜਿਉਣਾ ਹੀ ਹੈਪੀਨੈਸ ਦਾ ਸਹੀ ਰਸਤਾ ਹੈ। ਜੇਕਰ ਮੈਂ ਆਪਣੀ ਜ਼ਿੰਦਗੀ ਵਿੱਚ ਹੈਪੀਨੈਸ ਪਾ ਲਈ ਹੈ ਤਾਂ ਤੁਸੀਂ ਵੀ ਇਸ ਨੂੰ ਪਾ ਸਕਦੇ ਹੋ, ਤੁਸੀਂ ਇਸ ਸ਼ਾਂਤੀ ਨੂੰ ਪਾ ਸਕਦੇ ਹੋ। The power of ਨਾਓ ਦੇ ਦਸ ਚੈਪਟਰ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਇਸ ਕਿਤਾਬ ਉੱਤੇ ਹੋਰ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਇੱਕ ਕਹਾਣੀ ਸੁਣਦੇ ਹਾਂ। ਇੱਕ ਵਾਰ ਇੱਕ ਭਿਖਾਰੀ ਸੀ ਜੋ ਪਿਛਲੇ ਤੀਹ ਸਾਲਾਂ ਤੋਂ ਇੱਕ ਸਾਈਡ ਵਾਕ ਤੇ ਬੈਠਾ ਰਹਿੰਦਾ ਸੀ। ਇੱਕ ਦਿਨ ਇੱਕ ਅਜਨਬੀ ਉੱਥੋਂ ਲੰਘ ਰਿਹਾ ਸੀ ਤਾਂ ਭਿਖਾਰੀ ਨੇ ਆਪਣੀ ਬੇਸਬਾਲ ਦੀ ਜੋ ਕੈਪ ਸੀ ਉਸ ਦੇ ਸਾਹਮਣੇ ਰੱਖ ਦਿੱਤੀ ਤੇ ਕਿਹਾ ਕਿ ਸਰ, ਕੀ ਕੁਝ ਪੈਸੇ ਮਿਲਣਗੇ? ਤਾਂ ਉਸ ਅਜਨਬੀ ਨੇ ਜਵਾਬ ਦਿੱਤਾ ਕਿ ਮੇਰੇ ਕੋਲ ਪੈਸੇ ਨਹੀਂ ਹਨ। ਫਿਰ ਉਸਨੇ ਦੇਖਿਆ ਕਿ ਭਿਖਾਰੀ ਇੱਕ ਪੁਰਾਣੇ ਜਿਹੇ ਬਾਕਸ ਤੇ ਬੈਠਾ ਹੋਇਆ ਸੀ ਤਾਂ ਉਸਨੇ ਪੁੱਛਿਆ ਕਿ ਬਈ ਇਹ ਕੀ ਹੈ? ਤਾਂ ਭਿਖਾਰੀ ਨੇ ਬੋਲਿਆ ਕਿ ਇੱਕ ਪੁਰਾਣਾ ਬਕਸਾ ਹੈ, ਬਹੁਤ ਸਮੇਂ ਤੋਂ ਇੱਥੇ ਪਿਆ ਹੈ, ਇਸੇ ਤੇ ਆ ਕੇ ਮੈਂ ਬੈਠ ਜਾਂਦਾ ਹਾਂ। ਉਸ ਅਜਨਬੀ ਨੇ ਫਿਰ ਪੁੱਛਿਆ ਕਿ ਕੀ ਤੂੰ ਇਸ ਨੂੰ ਕਦੇ ਖੋਲ੍ਹ ਕੇ ਦੇਖਿਆ ਹੈ? ਭਿਖਾਰੀ ਨੇ ਕਿਹਾ, ਇਸ ਨੂੰ ਖੋਲ੍ਹ ਕੇ ਦੇਖਣ ਵਾਲੀ ਕੀ ਗੱਲ ਹੈ, ਇੰਨਾ ਪੁਰਾਣਾ ਬਕਸਾ ਹੈ, ਕੀ ਮਿਲੇਗਾ ਇਸ ਦੇ ਅੰਦਰੋਂ? ਅਜਨਬੀ ਨੇ ਦੋ ਤਿੰਨ ਵਾਰ ਉਸ ਨੂੰ ਜ਼ੋਰ ਪਾਇਆ ਅਤੇ ਕਿਹਾ ਕਿ ਇੱਕ ਵਾਰ ਦੇਖ ਤਾਂ ਸਹੀ। ਪੁਰਾਣਾ ਬਕਸਾ ਸੀ, ਬਹੁਤ ਮੁਸ਼ਕਲ ਨਾਲ ਖੁੱਲ੍ਹਿਆ। ਭਿਖਾਰੀ ਨੇ ਜਦੋਂ ਉਸ ਨੂੰ ਖੋਲ੍ਹਿਆ ਤਾਂ ਚੌਂਕ ਗਿਆ। ਉਸ ਬਾਕਸ ਵਿੱਚ ਸੋਨਾ ਭਰਿਆ ਹੋਇਆ ਸੀ, ਗੋਲਡ ਨਾਲ ਭਰਿਆ ਹੋਇਆ ਸੀ, ਜਿਸ ਤੇ ਆ ਕੇ ਭਿਖਾਰੀ ਰੋਜ਼ ਬੈਠ ਜਾਂਦਾ ਸੀ ਅਤੇ ਭੀਖ ਮੰਗਿਆ ਕਰਦਾ ਸੀ। ਇਹ ਕਹਾਣੀ ਦੱਸਦੀ ਹੈ ਕਿ ਅਸੀਂ ਵੀ ਇਹੋ ਜਿਹੇ ਹਾਂ, ਬਾਹਰ ਦੀ ਦੁਨੀਆ ਵਿੱਚ ਖੁਸ਼ੀ ਲੱਭ ਰਹੇ ਹਾਂ, ਸੁੱਖ ਲੱਭ ਰਹੇ ਹਾਂ, ਕਦੇ ਅੰਦਰ ਨਹੀਂ ਲੱਭਦੇ।
ਹਮੇਸ਼ਾ ਬਾਹਰ ਤੋਂ ਪਿਆਰ ਦੀ, ਖੁਸ਼ੀਆਂ ਦੀ ਉਮੀਦ ਲਗਾ ਕੇ ਬੈਠੇ ਹੁੰਦੇ ਹਾਂ। ਅਸਲੀ ਖਜ਼ਾਨਾ ਸਾਡੇ ਅੰਦਰ ਹੈ। ਅਸਲੀ ਖਜ਼ਾਨਾ ਕੀ ਹੈ? ਉਹ ਹੈ ਆਪਣੇ ਅੰਦਰ ਦੀ ਸ਼ਾਂਤੀ ਨੂੰ ਮਹਿਸੂਸ ਕਰਨਾ ਅਤੇ ਇਹ ਕਿਤਾਬ ਇਸੇ ਬਾਰੇ ਵਿੱਚ ਦੱਸਦੀ ਹੈ। ਆਪਣੀ ਅਸਲੀ ਸੁਭਾਅ ਨੂੰ ਸਵੀਕਾਰਨਾ, ਆਪਣੇ ਪ੍ਰੈਜ਼ੈਂਟ ਨੂੰ ਜਿਉਣਾ ਬਿਨਾਂ ਪਛਤਾਵੇ, ਬਿਨਾਂ ਫਿਊਚਰ ਦੀ ਟੈਨਸ਼ਨ ਕੀਤੇ। ਅੱਜ ਵਿੱਚ, ਇਸ ਮੂਮੈਂਟ ਵਿੱਚ, now, the power of now ਨੂੰ ਸਮਝਣਾ। ਇੱਕ ਵਾਰ ਜੇਕਰ ਤੁਸੀਂ ਇਹ ਖਜ਼ਾਨਾ ਪਾ ਲਿਆ, ਬਾਹਰ ਦੀ ਚਮਕ ਧਮਕ ਤੁਹਾਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰੇਗੀ। ਤੁਸੀਂ ਆਪਣੇ ਅੰਦਰ ਹੀ ਇੰਨੇ ਮਸਤ ਹੋ ਜਾਓਗੇ ਕਿ ਤੁਹਾਨੂੰ ਬਾਹਰ ਦੀ ਦੁਨੀਆ ਵੀ ਚੰਗੀ ਲੱਗਣ ਲੱਗੇਗੀ। ਤੁਸੀਂ ਸਮਝ ਜਾਓਗੇ ਕਿ ਜੋ ਕੁਝ ਹੈ ਉਹ ਅੰਦਰ ਹੈ, ਜੋ ਕੁਝ ਹੈ ਉਹ ਹੁਣੇ ਹੈ, ਇਸ ਮੂਮੈਂਟ ਵਿੱਚ ਹੈ। ਹੁਣ ਗੱਲ ਕਰਦੇ ਹਾਂ ਉਹਨਾਂ ਦਸ ਚੈਪਟਰਸ ਦੀ ਜੋ ਐਕਹਾਰਟ ਟੋਲੇ ਦੀ ਕਿਤਾਬ ਸਾਨੂੰ ਦੱਸਦੀ ਹੈ। ਇੱਕ Eckhart Tolle The Power of Now, ਜੋ ਕਿ ਇੱਕ ਬਹੁਤ ਹੀ ਸਪਿਰਚੁਅਲ ਬੁੱਕ ਹੈ, ਉਹਨਾਂ ਦੀ ਇਹ ਕਿਤਾਬ ਹੈ ਜਿਸ ਵਿੱਚ ਕਿ ਦੁਨੀਆ ਭਰ ਦੇ ਮਿਲੀਅਨਸ ਆਫ ਪੀਪਲ ਦੀ ਜ਼ਿੰਦਗੀ ਨੂੰ ਇਸ ਕਿਤਾਬ ਨੇ ਬਦਲਿਆ ਹੈ। ਇਹ ਬੁੱਕ ਸਾਨੂੰ ਪ੍ਰੈਜ਼ੈਂਟ ਮੂਮੈਂਟ ਵਿੱਚ ਜਿਉਣਾ, inner peace of spiritual awakening ਦਾ ਜੋ ਐਕਸਪੀਰੀਅੰਸ ਹੈ ਉਹ ਸਾਨੂੰ ਦਿੰਦੀ ਹੈ ਅਤੇ ਇਹ ਕਿਤਾਬ ਇੱਕ ਪ੍ਰੈਕਟੀਕਲ ਗਾਈਡ ਹੈ। ਐਕਹਾਰਟ ਟੋਲੇ ਨੇ ਆਪਣੀ ਪਰਸਨਲ ਸਟਰਗਲ ਤੋਂ ਇਹ ਸਭ ਸਿੱਖਿਆ ਹੈ ਅਤੇ ਇੱਕ ਦਿਨ ਉਹਨਾਂ ਨੂੰ ਰਿਅਲਾਈਜੇਸ਼ਨ ਮਿਲੀ ਕਿ ਪੀਸ ਸਿਰਫ ਪ੍ਰੈਜ਼ੈਂਟ ਮੂਮੈਂਟ ਵਿੱਚ ਹੀ ਮਿਲ ਸਕਦੀ ਹੈ। ਤਾਂ ਪਹਿਲਾ ਚੈਪਟਰ ਹੈ "You are not your mind"। ਤੁਹਾਡਾ ਮਾਈਂਡ ਅਤੇ ਬਾਡੀ ਅਲੱਗ-ਅਲੱਗ ਹੈ। ਇਸ ਚੈਪਟਰ ਵਿੱਚ ਲੇਖਕ ਦੱਸਦੇ ਹਨ ਕਿ ਅਸੀਂ ਆਪਣੇ ਮਾਈਂਡ ਨਾਲ ਆਪਣੀ ਆਇਡੈਂਟੀਟੀ ਆਇਡੈਂਟੀਟੀ ਨਹੀਂ ਜੋੜਦੇ। ਸਾਡੇ ਥਾਟਸ ਅਤੇ ਮੂਮੈਂਟਸ ਹਮੇਸ਼ਾ ਸਾਨੂੰ ਪਾਸਟ ਜਾਂ ਫਿਊਚਰ ਵਿੱਚ ਬੰਨ੍ਹੀ ਰੱਖਦੀਆਂ ਹਨ, ਪਰ ਅਸੀਂ ਆਪਣੇ ਅਸਲੀ ਈਸੈਂਸ ਨੂੰ ਸਮਝ ਕੇ ਪ੍ਰੈਜ਼ੈਂਟ ਵਿੱਚ ਜਿਉਣ ਦੀ ਪਾਵਰ ਪਾ ਸਕਦੇ ਹਾਂ। ਮਾਈਂਡ ਹੀ ਸਾਡੀ ਪੇਨ ਦਾ ਸੋਰਸ ਹੈ ਅਤੇ ਜੋ ਆਪਣੇ ਮਾਈਂਡ ਨੂੰ ਕੰਟਰੋਲ ਕਰਦੇ ਹਨ ਅਤੇ ਪ੍ਰੈਜ਼ੈਂਟ ਵਿੱਚ ਧਿਆਨ ਦਿੰਦੇ ਹਨ ਤਾਂ ਪੇਨ ਰਿਡਿਊਸ ਹੁੰਦਾ ਹੈ। You can easily control your mind, ਇਹ ਸਾਨੂੰ ਪਹਿਲਾ ਚੈਪਟਰ ਸਿਖਾਉਂਦਾ ਹੈ। ਦੂਸਰਾ ਚੈਪਟਰ ਇਸ ਕਿਤਾਬ ਦਾ ਹੈ "Consciousness is the way out of pain"। ਦਰਦ ਤੋਂ ਨਿਕਲਣ ਦਾ ਰਸਤਾ ਕੀ ਹੈ? ਕੌਨਸ਼ੀਅਸਨੈਸ, ਜਾਣੀ ਕਿ ਆਪਣੇ ਪ੍ਰੈਜ਼ੈਂਟ ਮੂਮੈਂਟ ਦੇ ਨਾਲ ਜਾਗਰੂਕ ਬਣਨਾ, ਦਰਦ ਤੋਂ ਬਾਹਰ ਨਿਕਲਣ ਦੀ ਚਾਬੀ ਹੈ। ਜਦੋਂ ਤੁਸੀਂ ਹੁਣ ਵਿੱਚ ਆ ਜਾਵੋਗੇ, ਇਸ ਮੂਮੈਂਟ ਵਿੱਚ ਆ ਜਾਵੋਗੇ, ਤਾਂ ਹੁਣ ਤਾਂ ਕੁਝ ਵੀ ਨਹੀਂ ਹੋ ਰਿਹਾ। ਜੋ ਹੋਣਾ ਸੀ ਉਹ ਪਾਸਟ ਵਿੱਚ ਹੋ ਚੁੱਕਿਆ ਹੈ ਜਾਂ ਜੋ ਹੋਣਾ ਹੈ ਉਹ ਫਿਊਚਰ ਵਿੱਚ ਹੋਣਾ ਹੈ। ਅਜੇ ਤਾਂ ਸਭ ਕੁਝ ਠੀਕ ਹੈ। ਇਸ ਮੂਮੈਂਟ ਨੂੰ ਜਦੋਂ ਤੁਸੀਂ ਜਿਉਣਾ ਸ਼ੁਰੂ ਕਰੋਗੇ, ਇਸ ਮੈਥਡ ਤੇ ਜਦੋਂ ਤੁਸੀਂ ਫੋਕਸ ਕਰੋਗੇ, ਤਾਂ ਤੁਸੀਂ ਪ੍ਰੈਜ਼ੈਂਟ ਵਿੱਚ ਆ ਜਾਵੋਗੇ। ਤੀਸਰਾ ਚੈਪਟਰ ਹੈ "Moving deeply into the now", ਜਾਣੀ ਕਿ ਵਰਤਮਾਨ ਦੇ ਵੱਲ ਵਧਣਾ। ਲੇਖਕ ਕਹਿੰਦੇ ਹਨ ਕਿ ਪ੍ਰੈਜ਼ੈਂਟ ਮੂਮੈਂਟ ਹੀ ਅਸਲੀ ਰਿਐਲਿਟੀ ਹੈ ਅਤੇ ਸਾਡੇ ਮਾਈਂਡ ਹਮੇਸ਼ਾ ਸਾਨੂੰ ਪਾਸਟ ਜਾਂ ਫਿਊਚਰ ਵਿੱਚ ਉਲਝਾ ਕੇ ਰੱਖਦਾ ਹੈ। ਪ੍ਰੈਜ਼ੈਂਟ ਵਿੱਚ ਜਿਉਣ ਦੇ ਲਈ ਮੈਡੀਟੇਸ਼ਨ ਤੋਂ ਵਧੀਆ ਟੂਲ ਨਹੀਂ ਹੈ, ਜੋ ਤੁਹਾਡੇ ਮਾਈਂਡ ਨੂੰ ਚੁੱਪ ਕਰਾ ਸਕਦਾ ਹੈ, ਪੂਰੇ ਤਰੀਕੇ ਨਾਲ ਜਾਗਰੂਕ ਕਰਨ ਵਿੱਚ ਮਦਦ ਕਰ ਸਕਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਲੋਕ ਕਾਰ ਰੇਸਿੰਗ ਲਈ ਜਾਂਦੇ ਹਨ, ਮਾਊਂਟੇਨ ਕਲਾਈਮਬਿੰਗ ਦੇ ਲਈ ਜਾਂਦੇ ਹਨ, ਅਜਿਹੀਆਂ ਐਕਟੀਵਿਟੀਜ਼ ਕਿਉਂ ਪਸੰਦ ਕਰਦੇ ਹਨ? ਕਿਉਂਕਿ ਇਹ ਉਹ ਐਕਟੀਵਿਟੀਜ਼ ਉਹਨਾਂ ਨੂੰ ਪ੍ਰੈਜ਼ੈਂਟ ਮੂਮੈਂਟ ਜਾਣੀ ਕਿ ਵਰਤਮਾਨ ਸਮੇਂ ਵਿੱਚ ਹੋਣ ਦਾ ਐਕਸਪੀਰੀਅੰਸ ਦਿੰਦੀਆਂ ਹਨ। ਇਹ ਸੱਚ ਹੈ ਕਿ ਅਸੀਂ ਅਕਸਰ ਖੁਸ਼ ਰਹਿਣ ਦੇ ਮੌਕੇ ਲੱਭਦੇ ਰਹਿੰਦੇ ਹਾਂ, ਪਰ ਜੋ ਚੀਜ਼ ਸਾਨੂੰ ਖੁਸ਼ ਕਰ ਸਕਦੀ ਹੈ, ਉਹ ਬਸ ਸਾਡੇ ਅੰਦਰ ਹੁੰਦੀ ਹੈ। ਇੱਕ ਵਾਰ ਇੱਕ ਜੈਨ ਮਾਸਟਰ ਨੇ ਆਪਣੇ ਸਟੂਡੈਂਟ ਨੂੰ ਪੁੱਛਿਆ ਕਿ ਇਸ ਸਮੇਂ ਕਿਸ ਚੀਜ਼ ਦੀ ਕਮੀ ਹੈ। ਸਾਰੇ ਸਟੂਡੈਂਟਸ ਸੋਚਣ ਲਈ ਮਜਬੂਰ ਹੋ ਗਏ, ਸੰਨਾਟਾ ਛਾ ਗਿਆ। ਜੈਨ ਮਾਸਟਰ ਨੇ ਕਿਹਾ, ਬਸ ਇਸੇ ਚੀਜ਼ ਦੀ ਕਮੀ ਸੀ, ਸ਼ਾਂਤੀ ਦੀ। ਜਦੋਂ ਤੁਸੀਂ ਸ਼ੋਰ ਵਿੱਚ, ਭੱਜ-ਦੌੜ ਵਿੱਚ ਹੁੰਦੇ ਹੋ ਤਾਂ ਸਕੂਨ ਨਹੀਂ ਮਿਲਦਾ, ਪਰ ਇਹ ਸ਼ਾਂਤੀ ਸਾਨੂੰ ਕਿਤੇ ਵੀ ਮਿਲ ਸਕਦੀ ਹੈ, ਬਸ ਸ਼ਰਤ ਹੈ ਕਿ ਤੁਸੀਂ ਉਸ ਨੂੰ ਫੀਲ ਕਰਨ ਲਈ ਤਿਆਰ ਰਹੋ। ਤੁਹਾਨੂੰ ਇਹ ਅਹਿਸਾਸ ਦਿਵਾਉਣ ਲਈ ਕਿ ਕਿਸੇ ਉੱਚੇ ਪਹਾੜ 'ਤੇ ਚੜ੍ਹਨ ਦੀ ਲੋੜ ਨਹੀਂ ਹੈ। ਉਦਾਹਰਨ ਵਜੋਂ, ਜਦੋਂ ਤੁਸੀਂ ਸ਼ਹਿਰ ਵਿੱਚ ਜਾਂਦੇ ਹੋ ਤਾਂ ਤੁਸੀਂ ਰਸਤੇ ਵਿੱਚ ਕਈ ਪੇੜ-ਪੌਦੇ ਦੇਖੇ ਹੋਣਗੇ, ਪਰ ਤੁਸੀਂ ਨੋਟਿਸ ਨਹੀਂ ਕਰਦੇ। ਇੱਕ ਵਾਰ ਕੋਸ਼ਿਸ਼ ਕਰੋ ਕੁਦਰਤ ਦੇ ਕੋਲ ਜਾਣ ਦੀ, ਨੇਚਰ ਦੇ ਕੋਲ ਜਾਣ ਦੀ, ਇਸ ਨਾਓ ਨੂੰ, ਉਸ ਹੁਣ ਵਾਲੇ ਲਮਹੇ ਨੂੰ ਜੀਣ ਦੀ। ਤੁਸੀਂ ਫੀਲ ਕਰੋਗੇ ਕਿ ਪੇੜ ਪੌਦੇ ਕਿੰਨੇ ਰੰਗ ਬਿਰੰਗੇ ਹਨ, ਉਹਨਾਂ ਦੇ ਆਲੇ ਦੁਆਲੇ ਦੀ ਹਵਾ ਕਿੰਨੀ ਤਾਜ਼ਗੀ ਭਰੀ ਹੈ। ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਬਹੁਤ ਕੁਝ ਹੈ ਜੋ ਤੁਹਾਨੂੰ ਸਕੂਨ ਦੇ ਸਕਦਾ ਹੈ। ਚੌਥਾ chapter, Mind Strategy for Avoiding the Now, ਜਾਣੀ ਕਿ ਮਾਈਂਡ ਜੋ ਹੈ ਉਹ ਕੀ ਕੀ ਸਟ੍ਰੈਟਜੀਜ਼ ਬਣਾਉਂਦਾ ਹੈ ਪ੍ਰੈਜ਼ੈਂਟ ਤੋਂ ਬਚਣ ਲਈ। ਸਾਡੇ ਮਾਈਂਡ ਦੇ ਕੋਲ ਕਈ ਤਰੀਕੇ ਹੁੰਦੇ ਹਨ ਪ੍ਰੈਜ਼ੈਂਟ ਤੋਂ ਤੁਹਾਨੂੰ ਦੂਰ ਰੱਖਣ ਲਈ, ਜਿਵੇਂ ਕਿ ਓਵਰਥਿੰਕਿੰਗ, ਐਕਸੈਸਿਵ ਪਲੈਨਿੰਗ ਅਤੇ ਐਂਗਜ਼ਾਇਟੀ। ਲੇਖਕ ਕਹਿੰਦੇ ਹਨ ਕਿ ਇਹਨਾਂ ਚੀਜ਼ਾਂ ਨੂੰ ਆਈਡੈਂਟੀਫਾਈ ਕਰੋ ਜੋ ਤੁਹਾਡੀ ਲਾਈਫ ਵਿੱਚ ਤੁਹਾਡੀ ਸ਼ਾਂਤੀ ਨੂੰ ਖੋਹਦੀਆਂ ਹਨ। ਤੁਸੀਂ ਬਹੁਤ ਜ਼ਿਆਦਾ ਸੋਚ ਰਹੇ ਹੁੰਦੇ ਹੋ, ਤੁਹਾਡਾ ਦਿਮਾਗ ਉਲਝਾ ਦਿੰਦਾ ਹੈ ਤੁਹਾਨੂੰ। ਤੁਸੀਂ ਉਹਨਾਂ ਗੱਲਾਂ ਨੂੰ ਸੋਚ ਰਹੇ ਹੁੰਦੇ ਹੋ ਜੋ ਹੋ ਹੀ ਨਹੀਂ ਰਹੀਆਂ ਅਤੇ ਤੁਸੀਂ ਹੁਣੇ ਇਸ ਪਲ ਤੋਂ ਦੂਰ ਹੋ ਜਾਂਦੇ ਹੋ। ਪੰਜਵਾਂ chapter, the state of presence, ਜਾਣੀ ਕਿ ਤੁਹਾਨੂੰ ਉਸ ਪ੍ਰੈਜ਼ੈਂਸ ਦਾ ਮਤਲਬ ਬਿਨਾਂ ਕਿਸੇ ਰੈਸਿਸਟੈਂਸ ਦੇ ਪ੍ਰੈਜ਼ੈਂਟ ਮੂਮੈਂਟ ਨੂੰ ਐਕਸੈਪਟ ਕਰਨਾ। ਤੁਸੀਂ ਆਪਣੇ ਸਾਹ, ਆਪਣੀ ਬਾਡੀ ਸੈਂਸੇਸ਼ਨ ਤੇ ਧਿਆਨ ਦੇਵੋ। ਪ੍ਰੈਜ਼ੈਂਟ ਮੂਮੈਂਟ ਵਿੱਚ ਆਪਣੀ ਪ੍ਰੈਜ਼ੈਂਸ ਨੂੰ ਫੀਲ ਕਰੋ ਅਤੇ ਸ਼ਾਂਤੀ ਨੂੰ ਐਕਸਪੀਰੀਅੰਸ ਕਰਨਾ ਸ਼ੁਰੂ ਕਰੋ। ਛੇਵਾਂ ਚੈਪਟਰ ਇਸ ਕਿਤਾਬ ਦਾ ਹੈ ਦਾ ਇਨਰ ਬਾਡੀ, ਜੋ ਅੰਦਰ ਦਾ ਸਰੀਰ ਹੈ, ਆਪਣੀ ਅਵੇਅਰਨੈਸ ਉਸ ਦੇ ਬਾਰੇ ਵਿੱਚ ਵਧਾਓ। ਪ੍ਰੈਜ਼ੈਂਸ ਮੂਮੈਂਟ ਨੂੰ ਫੀਲ ਕਰਨਾ ਦਾ ਇੱਕ ਹੋਰ ਤਰੀਕਾ ਹੈ ਆਪਣੀ ਬਾਡੀ ਦੇ ਬਾਰੇ ਵਿੱਚ, ਆਪਣੀ ਇਨਰ ਸਟਰੈਂਥਸ ਦੇ ਬਾਰੇ ਵਿੱਚ ਜਾਣਨਾ। ਤੁਸੀਂ ਸਟ੍ਰੈਸ ਜਾਂ ਚੈਲੰਜਿੰਗ ਸਿਚੁਏਸ਼ਨ ਵਿੱਚ ਵੀ ਗਰਾਊਂਡਡ ਰਹਿ ਸਕੋਗੇ ਜੇਕਰ ਤੁਸੀਂ ਆਪਣੇ ਅੰਦਰ ਦੇਖਣਾ ਸ਼ੁਰੂ ਕੀਤਾ, ਆਪਣੇ ਸਕੂਨ ਨੂੰ ਪਹਿਚਾਨਣਾ ਸ਼ੁਰੂ ਕੀਤਾ। ਸੱਤਵਾਂ ਚੈਪਟਰ ਜੋ ਹੈ ਪੋਰਟਲਸ ਇਨਟੂ ਦਾ ਅਨਮੈਨੀਫੈਸਟਡ, ਜਾਣੀ ਕਿ ਦਰਦ ਤੋਂ ਬਾਹਰ ਦਾ ਰਸਤਾ। ਲੇਖਕ ਕਹਿੰਦੇ ਹਨ ਕਿ ਨੇਚਰ, ਆਰਟ ਅਤੇ ਮਿਊਜ਼ਿਕ, ਇਹ ਜੋ ਚੀਜ਼ਾਂ ਹਨ, ਤੁਹਾਨੂੰ ਪਿਓਰ ਕੌਨਸ਼ੀਅਸਨੈਸ ਤੱਕ ਲਿਜਾ ਸਕਦੀਆਂ ਹਨ। ਜਦੋਂ ਤੁਸੀਂ ਆਪਣੇ ਅਨਕੌਂਸ਼ੀਅਸ ਫੈਕਟਰ ਨੂੰ ਸਮਝ ਜਾਵੋ, ਉਹਨਾਂ ਨੂੰ ਰਿਲੀਜ਼ ਕਰੋ, ਉਦੋਂ ਤੁਸੀਂ ਆਪਣੇ ਰੀਅਲ ਐਸੈਂਸ ਨੂੰ ਟੱਚ ਕਰ ਸਕਦੇ ਹੋ। ਅੱਠਵਾਂ ਚੈਪਟਰ ਇਸ ਕਿਤਾਬ ਦਾ ਹੈ ਇਨਲਾਈਟਡ ਰਿਲੇਸ਼ਨਸ਼ਿਪਸ। ਰੀਅਲ ਲਵ ਜੋ ਹੈ ਉਹ ਤੁਹਾਨੂੰ ਉਦੋਂ ਹੀ ਫੀਲ ਹੋਵੇਗਾ ਜਦੋਂ ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਮੂਮੈਂਟ ਵਿੱਚ ਲੈ ਕੇ ਆਵੋਗੇ। ਕਈ ਵਾਰ ਤੁਸੀਂ ਰਿਲੇਸ਼ਨਸ਼ਿਪ ਵਿੱਚ ਨੋਟਿਸ ਕਰਦੇ ਹੋ ਕਿ ਤੁਸੀਂ ਕਿਸੇ ਨੂੰ ਮਿਲਣ ਤਾਂ ਚਲੇ ਜਾਂਦੇ ਹੋ, ਆਪਣੇ ਪਾਰਟਨਰ ਦੇ ਨਾਲ ਟਾਈਮ ਸਪੈਂਡ ਤਾਂ ਕਰਨ ਜਾਂਦੇ ਹੋ, ਪਰ ਉੱਥੇ ਵੀ ਤੁਸੀਂ ਉਸ ਪਲ ਵਿੱਚ ਨਹੀਂ ਹੁੰਦੇ। ਤੁਹਾਡਾ ਦਿਮਾਗ ਕਿਤੇ ਹੋਰ ਘੁੰਮ ਰਿਹਾ ਹੁੰਦਾ ਹੈ ਅਤੇ ਤੁਸੀਂ ਕਿਸੇ ਦੇ ਨਾਲ ਹੋ ਕੇ ਵੀ ਉਸ ਦੇ ਨਾਲ ਨਹੀਂ ਹੁੰਦੇ। ਥੋੜ੍ਹਾ ਜਿਹਾ ਇਸ ਤੋਂ ਬਾਹਰ ਨਿਕਲੋ। ਨੌਵਾਂ ਚੈਪਟਰ ਹੈ Beyond Happiness and Unhappiness There is Peace. True happiness ਜੋ ਹੈ ਉਹ ਫਿਜ਼ੀਕਲ ਨੀਡਸ ਨਾਲ ਨਹੀਂ ਬਲਕਿ ਇਨਰ ਪੀਸ ਤੋਂ ਆਉਂਦੀ ਹੈ। ਤੁਸੀਂ ਆਪਣੇ ਪ੍ਰੈਜ਼ੈਂਟ ਮੂਮੈਂਟ ਨੂੰ ਐਕਸੈਪਟ ਕਰੋ, ਹੈਪੀਨੈਸ ਦੇ ਬਿਯੋਂਡ ਜੋ ਟਰੂ ਪੀਸ ਹੈ ਉਸ ਨੂੰ ਐਕਸਪੀਰੀਅੰਸ ਕਰਨਾ ਸ਼ੁਰੂ ਕਰੋ। ਅਤੇ ਆਖਰੀ ਚੈਪਟਰ ਇਸ ਕਿਤਾਬ ਦਾ ਹੈ ਦਾ ਮੀਨਿੰਗ ਆਫ ਸਰੈਂਡਰ, ਜਾਣੀ ਕਿ ਸਮਰਪਣ ਦਾ ਅਰਥ। ਇਸ ਦਾ ਮਤਲਬ ਹੈ ਆਪਣੀ ਈਗੋ ਨੂੰ ਰਿਲੀਜ਼ ਕਰੋ, ਪ੍ਰੈਜ਼ੈਂਟ ਮੂਮੈਂਟ ਨੂੰ ਬਿਨਾਂ ਕਿਸੇ ਰੈਸਿਸਟੈਂਸ ਤੋਂ ਐਕਸੈਪਟ ਕਰੋ। ਲੇਖਕ ਕਹਿੰਦੇ ਹਨ ਕਿ ਇੱਕ ਐਕਟਿਵ ਪਾਵਰਫੁਲ ਪ੍ਰੋਸੈਸ ਹੈ ਜੋ ਤੁਹਾਨੂੰ ਡੀਪਰ ਪੀਸ ਅਤੇ ਫਰੀਡਮ ਦਾ ਐਕਸਪੀਰੀਅੰਸ ਦੇਵੇਗਾ। The Power of Now is the transformational book ਜੋ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਪ੍ਰੈਜ਼ੈਂਟ ਮੂਮੈਂਟ ਦੀ ਪਾਵਰ ਨੂੰ ਸਮਝਣ ਅਤੇ ਉਸ ਨੂੰ ਫੁੱਲੀ ਇੰਬਰੇਸ ਕਰਨ ਦੀ ਸਿੱਖ ਦਿੰਦੀ ਹੈ। ਇਕਹਾਰਤ ਟੋਲੇ, ਇਸ ਕਿਤਾਬ ਦੇ ਲੇਖਕ, ਆਪਣੀ ਟੀਚਿੰਗ ਦੇ ਜ਼ਰੀਏ ਸਾਨੂੰ ਸਿਖਾ ਰਹੇ ਹਨ ਕਿ ਕਿਵੇਂ ਆਪਣੇ ਮਾਈਂਡ ਨੂੰ ਕੰਟਰੋਲ ਕਰੋ, ਪਾਸਟ ਅਤੇ ਫਿਊਚਰ ਦੇ ਚੱਕਰ ਵਿੱਚੋਂ ਬਾਹਰ ਨਿਕਲੋ। ਨਾ ਬੀਤੇ ਹੋਏ ਕੱਲ੍ਹ ਵਿੱਚ ਰਹੋ ਅਤੇ ਨਾ ਆਉਣ ਵਾਲੇ ਕੱਲ੍ਹ ਵਿੱਚ ਰਹੋ। ਇਸ ਪਲ ਵਿੱਚ ਰਹੋ ਅਤੇ ਆਪਣੀ ਇਨਰ ਪੀਸ ਨੂੰ ਐਕਸਪੀਰੀਅੰਸ ਕਰਨਾ ਸ਼ੁਰੂ ਕਰੋ। ਕਿਤਾਬ ਸਿਖਾਉਂਦੀ ਹੈ ਕਿ ਸੱਚੀਆਂ ਖੁਸ਼ੀਆਂ ਅਤੇ ਸ਼ਾਂਤੀ ਜੋ ਹੈ ਉਹ ਇਸ ਪਲ ਵਿੱਚ ਹੈ ਅਤੇ ਇਸੇ ਪਲ ਵਿੱਚ ਹੈ, ਕਿਉਂਕਿ ਕੀ ਪਤਾ ਕੱਲ੍ਹ ਹੋ ਨਾ ਹੋ। ਜੋ ਜੀਣਾ ਹੈ ਉਹ ਅੱਜ ਵਿੱਚ ਹੈ। ਅੱਜ ਨੂੰ ਜਿਉਣਾ ਸ਼ੁਰੂ ਕਰੋ, ਇਸ ਪਲ ਨੂੰ ਜਿਉਣਾ ਸ਼ੁਰੂ ਕਰੋ, ਖੁਸ਼ ਰਹਿਣਾ ਸ਼ੁਰੂ ਕਰੋ, ਓਵਰ ਥਿੰਕਿੰਗ ਤੋਂ ਦੂਰ ਰਹਿਣਾ ਸ਼ੁਰੂ ਕਰੋ। ਧੰਨਵਾਦ।